ਡਰਾਈਵਰ ਕਿੱਥੇ ਆ?
ਉਹ ਗੱਡੀ ਜਾਈ ਆਪਣੇ ਕੋਲ, ਉਹਦੀ ਮੂਵੀ ਬਣਾ ਲਈ, ਸਾਰਾ ਕੁਝ ਹੋ ਗਿਆ।
ਬੁਲਵਾਓ ਉਹਦੇ ਕੋਲੋਂ।
ਉਹ ਕਹਿੰਦਾ ਉਹ ਅਖਬਾਰ ਦਾ ਹੀ ਆਖਦਾ, ਉਹਨੇ ਕਹਿਤਾ ਸਾਰਾ ਕੁਝ। ਉਹ ਤਾਂ ਮੈਨੂੰ ਜਿੱਥੇ ਕਹੋਗੇ ਮੈਂ ਸੱਚਾਈ ਕਹੂੰਗਾ।
ਗੁਰਦੀਪ ਰੰਧਾਵਾ ਦੀ ਦਾਰੂ
ਆ ਨੌ ਸੌ ਕਿੰਨੀ, ਨੌ ਸੌ ਪੇਟੀ ਆ ਨਾ?
ਨੌ ਸੌ
ਨੌ ਸੌ ਪੇਟੀ ਸ਼ਰਾਬ ਦੀ।
ਆਏ ਡਰਾਈਵਰ ਕੋਲ। ਉਹ ਪਿੱਛੇ ਹੋ ਜਾਓ, ਪਿੱਛੇ ਪਾਸੇ ਹੋ ਜਾਓ।
ਕਿੱਥੇ ਕਿੱਧਰ? ਇੱਕ ਮਿੰਟ, ਇਹ ਤੋਂ ਬੁਲਵਾਓ ਇੱਥੋਂ।
ਨਹੀਂ ਨਹੀਂ, ਉਹ ਬੁਲਵਾ ਲਿਆ ਜੀ, ਬੁਲਵਾ ਲਿਆ।
ਕਿਹਦੀ ਕਿਹਦੀ ਸ਼ਰਾਬ ਹੈ?
ਭਾਜੀ ਅਸੀਂ ਨਾਲੇ ਲਏ ਇਹ ਡੇਰੇ ਬਾਬੇ ਨਾਨਕ ਦੇ ਵੋਟਾਂ ਪੈਣ ਦੀ ਉੱਥੇ ਜਾਣੀ ਉਹ ਧਾਲੀਵਾਲ ਨੇ।
ਧਾਲੀਵਾਲ ਕਿਹੜੇ ਮੰਤਰੀ ਨੇ?
ਹਾਂਜੀ, ਆਮ ਆਦਮੀ ਪਾਰਟੀ।
ਕਿਹਨੇ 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 ਭਜਵਾਈ ਹੈ?
ਅਜੇ ਭਾਈ ਇਹ ਆਪਣੇ ਮੰਤਰੀ ਸਾਹਿਬ ਨੇ।
ਮੰਤਰੀ ਸਾਹਿਬ ਨੇ।
ਮੰਤਰੀ ਨੇ ਧਾਰੀਵਾਲ।
ਧਾਲੀਵਾਲ।
ਲਓ ਜੀ, ਵੇਖ ਲਓ।
ਆ ਸੀ ਆ ਸ਼ਰੇਆਮ ਹੀ।
ਇਹ ਇਹਨਾਂ ਦੀ ਇੱਜ਼ਤ ਕਰਨੀ।
ਸ਼ਰੇਆਮ ਹੀ ਹਾਂ।
ਇਹਦਾ ਵਿਚਾਰੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਹਾਡਾ ਕੀ ਨਹੀਂ, ਤੁਹਾਡਾ ਨਹੀਂ ਕਸੂਰ।
ਵਾਲਿਆਂ ਦੀ ਹੈ, ਠੀਕ ਹੈ।
ਨੌ ਸੌ ਪੇਟੀ ਉਹ ਚ।
ਗੱਡੀ ਬੈਕ ਕਰ ਦਈਏ, ਸੁੱਟ ਦਈਏ ਥੱਲੇ।
ਪੂਰਾ ਨਾਂ ਲਓ ਉਹਨਾਂ ਦਾ।
ਨਾਲ ਇਹ ਇੰਨਾ ਨਹੀਂ ਨੇ ਪੱਕਾ ਦੱਸਿਆ ਮੈਨੂੰ ਇਹਨਾਂ ਨੇ, ਜਿਹੜੇ ਬੰਦੇ ਭੇਜੇ ਇਹਨਾਂ ਨੇ ਕਿਹਾ ਬਟਾਲੇ ਬਾਈਪਾਸ ਤੇ ਰੋਕ, ਅਸੀਂ ਉੱਥੇ ਆਉਣੇ।
ਕਿੱਥੇ ਕਢਾਈ, ਕਿੱਥੇ? ਅੱਛਾ।
ਨੇ ਟਿਕਾਣਾ ਬ- ਬਟਾਲਾ ਬਾਈਪਾਸ ਦੱਸਿਆ ਸੀ ਕਿੱਥੇ ਲੈ ਕੇ ਜਾਣੀ ਹੈ?
ਬਟਾਲੇ ਬਾਈਪਾਸ ਤੇ ਦੱਸਿਆ ਸੀ, ਗਾੜੀ ਦਾ ਨੀ ਮੈਨੂੰ ਪਤਾ, ਜੋ ਹੁੰਦਾ ਤੇ ਤੁਹਾਨੂੰ ਮੈਂ ਵੀ ਦੱਸ ਦਿੰਦਾ ਜੀ।
ਹਾਂ, ਤੇ ਕਿਹੜੇ ਕਿਹੜੇ ਬੰਦੇ, ਕਿਹੜੇ ਦਾ ਨੰਬਰ ਭੇਜਿਆ ਸੀ?
ਖੜਨੀ ਮੇਰਾ ਮੋਬਾਈਲ ਤੁਹਾਡੇ ਬੰਦੇ ਕੋਲ ਜੋ ਤੁਸੀਂ
ਕਿੱਥੇ ਬਾ ਉਹ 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 ਪੁਲਿਸ ਨੂੰ ਹੀ ਦਵਾਂਗੇ।
ਉਹ ਨੰਬਰ ਲਓ ਮਲਕ ਦੇ।
ਇਹਨੂੰ ਬੈਕ ਸਾਰੀ ਬੈਕ ਸਟਾਰਟ ਕਰਕੇ ਨਾ।
ਹਾਂ, ਕਰ ਦੋ, ਬੈਕ ਬੈਕ ਕਰ ਦੋ। ਹਾਂ।
ਸਟਾਰਟ ਕਰਨੀ ਤਾਂ ਅੱਗੇ ਨੂੰ ਲਾਓ ਧੱਕਾ।
ਉਹ ਭਾਜੀ, ਮੇਰੀ ਗੱਲ ਸੁਣੋ, ਗੱਡੀ ਗੱਡੀ ਜਿਹੜੀ ਹੈ ਨਾ, ਵਾਹਨ ਚਲਾਓ।
ਹਾਂ।
ਸਭ ਤੋਂ ਵਧੀਆ ਗੱਲ, ਇਹ ਗੱਡੀ ਥਾਣੇ ਵੀ ਚੱਲ ਗਈ ਨਾ ਭਾਜੀ, ਉਹ ਗੱਡੀ ਥਾਣੇ ਵੀ ਚੱਲ ਗਈ ਨਾ, ਇਹ ਰਫੂ ਜਫੂ ਹੋ ਜਾਣਾ ਜੀ, ਇੱਥੋਂ ਗੱਡੀ ਨਿਕਲਣੀ ਨਹੀਂ।
ਇੱਥੇ ਸੁੱਟੋ ਯਾਰ, ਇੱਥੇ ਸੁੱਟੋ। ਆਓ ਯਾਰ, ਸਾਰੇ ਜਣੇ ਆਓ।
ਚਲੋ ਚਲ। ਕਹਿੰਤ ਕਹਿੰਤ।
ਲਓ ਧੱਕਾ ਇਹਨੂੰ।
ਸ਼ਰਾਬ ਬੜੀ ਭਾਰੀ। ਫਿਰ ਰਸਤੇ ਦਾ ਸਾਈਡ ਤੇ ਕਰਵਾ ਲਓ।
ਨਹੀਂ, ਉਹ ਨਾਲ ਹੀ ਅੱਗੇ
ਉਹਦੇ ਨਾਲ ਮਾਮੇ ਇੱਕ ਨੰਬਰ।
ਦੋ ਗੱਡੀਆਂ ਇੱਥੇ ਰਹੋ।
ਲੋਕੇਸ਼ਨ ਪੁੱਛੋ।
ਆਪਾਂ truck ਆਪਾਂ
ਸਹੀ ਗੱਲ ਹੈ। ਅਵਾਨ ਜੀ ਧਾਰ ਤੇ ਯਾਰ,
ਇੱਥੇ ਸਿੱਟਾਂਗੇ ਯਾਰ।
ਥੱਲੇ ਧਾਰ ਤੇ ਟਾਇਰ। ਗੱਡੀ ਨਾਲ ਪਲਟ ਜੇ ਰਾਮ ਨਾਲ।
ਪਿੱਛੇ ਹੋ ਜਾਓ ਓਏ, ਇੱਧਰ ਪਿੱਛੇ ਹੋ ਜਾਓ।
ਕੀ ਹੋਇਆ?
ਪਹਿਲਾਂ ਤੇ ਉਹਨੂੰ ਨਾ ਤੂੰ ਨਾ ਬੋਲ।
ਕੋਈ ਇਹਨਾਂ ਰੋਟੀ ਰੋਟੀ ਖਵਾਓ ਤੁਸੀਂ, ਇਹਨਾਂ ਰੋਟੀ ਰੋਟੀ ਖਵਾਓ, ਇਹਨਾਂ ਰੋਟੀ ਰੋਟੀ ਖਵਾਓ।